ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਮੰਮੀ ਜੀ। ਲੈ ਆ ਤੇ ਮੇਰੀ ਗੱਲ ਹੀ ਬਣ ਗਈ। ਚੰਗਾ ਹੋਇਆ ਮੰਮੀ ਨੇ ਫੋਨ ਕਰਤਾ ਵਾ, ਆਣ ਕੇ ਤੇ ਕੱਪੜੇ ਬਣਾ ਲਾ। ਮੈਂ ਵੀ ਤੇ ਸਿਆਲ ਵਾਲੇ ਸੂਟ ਲੈਣੇ ਸੀ ਨਾ। ਚੱਲ ਹੁਣ ਜਾਊਂਗੀ, ਉਹਨਾਂ ਨੂੰ ਤਾਂ ਤਿੰਨਾਂ ਜਾਣੀਆਂ ਨੂੰ ਇੱਕੋ ਜਿਹੇ ਲੈ ਕੇ ਦਊਂਗੀ ਤੇ ਆਪਣੀ ਮਰਜ਼ੀ ਦੇ ਆਪ ਲੈ ਕੇ ਆਊਂਗੀ। ਮਾਤਾ ਕਹਿਣ ਤੇ ਡਈ ਸੀ ਜਿੰਨੇ ਲੈਣੇ ਹੋਣਗੇ ਆਪਣੇ ਵੀ ਲੱਲੀ। ਚੱਲ ਏਦਾਂ ਦਾ ਮੇਰਾ ਲੱਗਦਾ ਈ ਓ, ਵਧੀਆ ਗੱਲ ਵਾ। ਉਹਨਾਂ ਨੇ ਕਿਹੜਾ ਮੇਰੇ ਨਾਲ ਜਾਣਾ ਵਾ, ਕੱਲੀ ਜਾਊਂਗੀ ਤੇ ਜਾ ਕੇ ਤੇ ਲਿਆ ਦੂੰਗੀ। ਉਹਨਾਂ ਦਾ ਇੱਕ ਇੱਕ ਤੇ ਆਪਣੇ ਲਿਆਉਂਗੀ ਤਿੰਨ, ਨਾਲ ਮਾਤਾ ਦੇ ਲਿਆਉਂਗੀ ਦੋ ਤਿੰਨ। ਆ ਤੇ ਮੌਜਾਂ ਹੀ ਲੱਗ ਗਈਆਂ। ਵਧੀਆ ਗੱਲ ਵਾ ਕਿ ਜੇ ਇਹ ਸਗਾਤਾਂ ਦੀਆਂ ਲਿਆਉਣ ਜੋਗੀਆਂ ਹੋਣ ਨਾ, ਫਿਰ ਮੈਨੂੰ ਕਿਹਨੇ ਪੁੱਛਣਾ ਵਾ? ਇਹਨਾਂ ਆਪੇ ਜਾ ਕੇ ਆਪਣੇ ਵੀ ਲੈ ਆਉਣੇ ਆ ਤੇ ਮਾਤਾ ਦੇ ਵੀ ਲੈ ਆਉਣੇ ਆ। ਚੱਲ ਕੋਈ ਨਹੀਂ, ਤੁਸੀਂ ਨਾ ਆਰਾਮ ਨਾਲ ਬੈਠੀਆਂ ਰਹੋ ਘਰੇ। ਹੁਣ ਜਾਊਂਗੀ ਮੈਂ, ਇਹਨਾਂ ਨੂੰ ਪੁੱਛਦੀ ਆ ਵੀ ਚੱਲ ਜਾ ਮੈਂ ਕੱਲ ਨੂੰ, ਭਲਾ ਕੀ ਆਂਦੇ ਆ, ਨਾਲ ਜਾਓਗੇ ਕਿ ਮੈਂ ਇਕੱਲੀ ਜਾਵਾਂ?
ਲੈ ਨਵ, ਬੜੀ ਚਾਹ ਬੜੀ ਸਵੇਰੇ ਸਵੇਰੇ।
ਬਸ ਓਦਾਂ ਹੀ ਬਣਾਈ ਸੀ, ਮੈਂ ਕਿਹਾ ਚੱਲ ਧੁੱਪੇ ਬਹਿ ਕੇ ਪੀਨੀ ਆ।
ਮੈਨੂੰ ਵੀ ਘੁੱਟ ਦੇ ਦੇਣੀ ਸੀ, ਮੈਂ ਤੇ ਅੰਦਰ ਨਹਾਉਣੀ ਸੀ, ਮੈਂ ਕਿਹਾ ਚੱਲ ਦੇਖਦੀ ਧੁੱਪੇ ਬਹਿਨੀ ਆ ਹੁਣ।
ਆ ਮੈਂ ਗਈ ਸੀ ਅੰਦਰ, ਤੁਸੀਂ ਨਹਾਉਣ ਡਏ ਸੀ, ਫਿਰ ਮੈਂ ਬਾਹਰ ਆ ਗਈ, ਮੈਂ ਕਿਹਾ ਚੱਲ ਨਹਾ ਕੇ ਪੀਣੀ ਹੁੰਦੀ ਉਹਨਾਂ ਨੇ।
ਅੱਛਾ ਅੱਛਾ, ਤੇ ਉਹ ਹਿਟਲਰ ਕਿੱਥੇ ਆ? ਬੀਬੀ ਮਾਤਾ ਉਹ ਹਿਟਲਰ ਤੋਂ ਘੱਟ ਹੈ, ਹਿਟਲਰ ਵਾਂਗੂ ਤੇ ਰੌਲਾ ਪਾਉਂਦੀ ਰਹਿੰਦੀ ਹੈ।
ਉਹ ਤੇ ਉਹ ਤੇ ਨਾ ਦੀਦੀ ਗਏ ਕਿਸੇ ਦੇ ਘਰ।
ਉਹਦਾ ਮੈਂ ਨਾਮ ਪਾਇਆ ਹਿਟਲਰ, ਪਰ ਉਹਦੇ ਸਾਹਮਣੇ ਨਹੀਂ ਗੱਲ ਕਰਨੀ। ਤੂੰ ਨਾ ਦੱਸੀ ਹੁਣ, ਜੀਵਨ ਦੀਦੀ ਨੂੰ ਨਾ ਦੱਸੀ।
ਉਹ ਤੇ ਮੈਂ ਨਹੀਂ ਦੱਸਦੀ, ਤੇ ਉਹ ਤੇ ਕਿਸੇ ਦੇ ਘਰ ਗਏ ਇੱਧਰ ਉਹ ਪਰ ਮੇਰੇ ਖਿਆਲ ਪਿੰਡ ਚ।
ਚੱਲ ਠੀਕ ਹੈ। ਅੱਛਾ ਅੱਛਾ, ਮੈਂ ਵੀ ਸੋਚਣੀ ਸੀ ਅੱਡੇ ਤੱਕ ਜਾਣਾ ਸੀ। ਕੱਲ ਗਈ ਸੀ ਨਾ ਕਿਤੇ, ਗੋਲ ਗੱਪੇ ਇੰਨੇ ਸਵਾਦ ਬਣਾਏ ਨਾ ਨਵ, ਬਹੁਤੇ ਸਵਾਦ ਬਣਾਏ। ਮੈਂ ਤੇ ਸੋਚਿਆ ਕਿ ਚੱਲ 20-30 ਦੇ ਖਾਨੀ ਆ। ਬਾਅਦ ਚੋਂ ਨਾ ਉੱਥੇ ਮੇਰੀ ਇੱਕ ਸਹੇਲੀ ਆ ਗਈ, ਉਹਨਾਂ ਨੇ ਮੈਨੂੰ ਚਾਟ ਖਵਾਤੀ ਤੇ ਚਾਟ ਤੇ ਮੂੰਹੋਂ ਨਹੀਂ ਲੱਥਣ ਦੀ। ਪਹਿਲੇ ਮੈਂ ਸੋਚਣ ਹੀ ਡਈ ਸੀ ਤੁਹਾਡੇ ਵਾਸਤੇ ਲਿਆਵਾਂ, ਫਿਰ ਮੈਂ ਕਿਹਾ ਜੇ ਮੈਂ ਲੈ ਕੇ ਗਈ ਨਾ ਘਰ, ਮੰਮੀ ਨੇ ਰੌਲਾ ਪਾਣਾ, ਫਿਰ ਮੈਂ ਤਾਂ ਹੀ ਨਹੀਂ ਲੈ ਕੇ ਆਈ।
ਅੱਛਾ।
ਪਰ ਨਾ ਏਦਾਂ ਦੀ ਚੀਜ਼ ਕੱਲ ਬਣੀ ਸੀ ਨਾ ਚਾਟ ਦੀ ਕਿ ਮੂੰਹੋਂ ਨਹੀਂ ਲੱਥਣ ਦੀ, ਬਹੁਤੇ ਸਵਾਦ ਆ ਗਏ ਸੀ।
ਅੱਛਾ, ਜਦੋਂ ਇੱਥੋਂ ਮੈਂ ਵੀ ਕਹਾਂ ਕਿ ਕਿਤੇ ਦਿਖਣ ਨਹੀਂ ਡਏ, ਪਤਾ ਨਹੀਂ ਕਿੱਥੇ ਚਲ ਗਏ ਆ।
ਆ ਤੁਸੀਂ ਰੌਲਾ ਪਾਇਆ ਸੀ, ਵੀ ਮੰਮੀ ਨੇ ਰੌਲਾ ਪਾਇਆ ਸੀ, ਮੈਂ ਕਿਹਾ ਯਾਰ ਮੂਡ ਤੇ ਅਪਸੈਟ ਹੋਇਆ ਆ, ਗੋਲ ਗੱਪੇ ਖਾ ਕੇ ਮੂਡ ਸੈੱਟ ਕਰਦੀ ਆ। ਮੈਂ ਚੱਕੀ ਸਕੂਟਰੀ, ਮੈਂ ਚੱਲ ਗਈ ਫਿਰ।
ਤੇ ਜੇ ਲੱਗ ਜਾਂਦਾ ਨਾ ਮੰਮੀ ਨੂੰ ਪਤਾ ਗੋਲ ਗੱਪਿਆਂ ਦਾ ਕਿ ਗੋਲ ਗੱਪੇ ਖਾਣ ਗਈ, ਵੇਖੀ ਫੇਰ ਗੋਲ ਗੱਪੇ ਦਾ ਸਵਾਦ ਮੂੰਹੋਂ ਸਾਰਾ ਹੀ ਲਾਹ ਦੇਣਾ ਸੀ ਮਾਤਾ ਨੇ।
ਕੋਈ ਨਹੀਂ, ਤਾਂ ਹੀ ਮੈਂ ਚੋਰੀ ਚੋਰੀ ਗਈ ਸੀ। ਮਾਤਾ ਨੂੰ ਤਾਂ ਮੈਂ 2 ਮਿੰਟ 'ਚ ਪਾਗਲ ਬਣਾ ਦਾਂ, ਉਹ ਨਹੀਂ ਮੈਨੂੰ ਕੋਈ ਟੈਨਸ਼ਨ। ਲਖਬੀਰ ਕਿਹੜਾ ਘਰ ਸੀ, ਤਾਂ ਹੀ ਮੈਂ ਦਾਅ ਲਾ ਲਿਆ। ਪਰ ਮੈਨੂੰ ਲੱਗਦਾ ਮੈਨੂੰ ਦੇਖ ਲਿਆ ਸੀ, ਭਾਜੀ ਆਉਂਦੇ ਸੀ ਉਧਰੋਂ।
ਅੱਛਾ। ਮੇਰੇ ਖਿਆਲ ਚ ਭਾਜੀ ਨੇ ਦੇਖ ਲਿਆ, ਭਾਜੀ ਦੀਦੀ ਨੇ ਦਏ ਵੀ ਕਰਨ।
ਚੱਲ ਕੋਈ ਨਹੀਂ, ਹੁਣ ਤੂੰ ਨਾ ਕਿਤੇ ਚੁਗਲੀ ਲਾ ਦੀ।
ਮੈਨੂੰ ਨੀ ਲੋੜ ਹੈਗੀ ਲਾਉਣ ਦੀ, ਕੋਈ ਗੱਲ ਨੀ।
ਆਹੋ, ਹੋਰ ਤੂੰ ਜੀਵਨ ਦੀਦੀ ਨੂੰ ਨਾ ਕਹਿ ਦੀ, ਜੀਵਨ ਦੀਦੀ ਬੜੀ ਚਲਾਕ ਹੈ, ਉਹਨੇ ਭਾਜੀ ਨਾਲ ਗੱਲ ਕਰ ਦੇਣੀ ਤੇ ਭਾਜੀ ਨੇ ਹੋਰ ਤੇ ਕਿਸੇ ਨੇ, ਭਾਜੀ ਨੇ ਲਖਬੀਰ ਨੂੰ ਕਹਿ ਦੇਣਾ ਏ।
ਨਹੀਂ, ਮੈਨੂੰ ਨੀ ਲੋੜ ਚੁਗਲੀ ਲਾਉਣ ਦੀ।
ਚਾਹ ਫਿਰ ਉੱਠ ਜਾ, ਚਾਹ ਘੁੱਟ ਲਿਆ ਮੇਰੇ ਲਈ, ਮੈਨੂੰ ਤੇ ਠੰਡ ਲੱਗਣ ਦੀ।
ਮੈਂ ਤੇ ਹੁਣ ਬੈਠੀ ਆ, ਜਾਓ ਦੀਦੀ ਨੂੰ ਕਹਿ ਲਓ ਜਾਪੀ ਲੈ ਆਓ, ਮੈਂ ਵਾਵਾ ਹੁਣ ਮਜ਼ਾ ਜਿਹਾ ਆਉਣ ਡਿਆ।
ਦੀਦੀ ਪਤਾ ਨੀ ਕਿੱਧਰ, ਅੱਜ ਨਹੀਂ ਬਾਹਰ ਨਿਕਲੀ ਦੀਦੀ, ਅੱਗੇ ਤੇ ਵਾਹਵਾ ਇੱਥੇ ਆ ਜਾਂਦੀ ਸੀ, ਲੰਮੇ ਕੰਮ ਕਾਰ ਕਰਦੇ ਹੋਣੇ ਦੀਦੀ।
ਕੰਮ ਪੈਣ ਕੀ ਤੋਂ
ਲੈ ਦੀਦੀ ਦਾ ਨਾਮ ਲਿਆ, ਦੀਦੀ ਆ ਗਏ ਆ। ਆ ਜਾਓ ਦੀਦੀ।
ਚੇਤੇ ਕੀਤਾ ਹਲੇ।
ਨਹੀਂ,
ਤੁਸੀਂ ਆਪਸ ਵਿੱਚ ਕੀ ਕੁੜ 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 ਲਾਈ ਦੋਵਾਂ ਜਾਣੀਆਂ ਨੇ?
ਉਹ ਮੈਂ ਤਾਂ ਗੋਲ ਗੱਪੇ ਕਹਿਣ ਨੀ ਬੜੇ ਸਵਾਦ ਕੱਲ ਮੂੰਹੋਂ ਨਹੀਂ ਲੱਥਣ ਦੇ।
ਕੁੜ ਕੁੜ ਕੀ ਆ, ਸਵਾਦ ਲਾ ਲਾ ਕੇ ਸਾੜਨ ਨੂੰ ਵੇ ਗੋਲ ਗੱਪਿਆਂ ਦਾ ਸਵਾਦ ਗਿਣਾਉਣ ਡਈ ਆ।
ਹਾਂ,
ਲੈ ਸਾੜਨ ਨੂੰ ਕਿਹੜੀ ਗੱਲ ਹੈ, ਮੈਂ ਤਾਂ ਲਿਆਉਣ ਲੱਗੀ ਸੀ, ਮੈਂ ਮਾਤਾ ਦੇ, ਮੈਂ ਕਿਹਾ ਮਾਤਾ ਨੇ ਰੋਲੀ ਪਾਣੀ ਆ, ਮੈਂ ਤਾਂ ਨਹੀਂ ਲਿਆਈ।
ਨਹੀਂ, ਰੋਲੇ ਤੋਂ ਬਚਦੇ ਸਾਨੂੰ ਕੰਮ ਚੜਾ ਕੇ ਤੇ ਆਪੇ ਸਕੂਟਰੀ ਚੱਕ ਕੇ ਤੇ ਦੇਖ ਲੈ ਕੰਮ ਜਾ ਕੇ ਤੇ ਗੋਲ ਗੱਪੇ ਖਾ ਕੇ ਆਈ।
ਮੇਰੀ ਗੱਲ ਸੁਣ, ਗੋਲ ਗੱਪੇ ਤੇ ਸੰਘ ਚ ਅੜ ਜਾਣੇ ਆ ਜਿਹੜੀ ਮੈਂ ਗੱਲ ਦੱਸਣੀ ਆ ਤੁਹਾਨੂੰ ਦੋਵਾਂ ਨੂੰ।
ਹੈਂ, ਕੀ ਹੋ ਗਿਆ ਦੀਦੀ?
ਕੀ ਹੋ ਗਿਆ ਇਹੋ ਜਿਹਾ?
ਮਾਤਾ ਨੇ ਫੋਨ ਕਰਤਾ ਤੁਹਾਡੀ ਨਨਾਣ ਨੂੰ।
ਲੈ ਆਏ ਹਾਏ,
ਹਾਏ ਹਾਏ, ਫੇਰ?
ਹਾਂ, ਤੇ ਬਸ ਹੁਣ ਉਹ ਆਉਣ ਹੀ ਵਾਲੀ ਆ ਤੇ ਵਰਦੀਆਂ ਬਣਾਉਣ ਨੂੰ ਤਿਆਰ ਹੋ ਜਾਓ ਫੇਰ।
ਆਏ ਹਾਏ,
ਆਹੋ,
ਕੀ ਦੀਦੀ? ਨਹੀਂ
ਐਤਕੀ ਜੇ ਉਹਨੇ ਵਰਦੀਆਂ ਬਣਾ ਕੇ ਦਿੱਤੀਆਂ ਨਾ ਦੀਦੀ, ਐਤਕੀ ਮੈਂ ਮਾਤਾ ਦੇ ਅੱਗੇ ਚੱਕ ਕੇ ਮਾਰਨਾ ਸੂਟ, ਮੈਂ ਕਹਿਣਾ ਉਹਨੂੰ ਹੀ ਦੇ।
ਨਹੀਂ ਨਹੀਂ, ਕੀ ਸਕੂਲ ਵਾਲਿਆਂ ਵਾਂਗੂ ਇੱਕੋ ਜਿਹੀ ਲੈ ਕੇ ਦੇ ਜਾਂਦੀ ਆ?
ਹਾਂ,
ਅਸੀਂ ਕੋਈ ਨਿਆਣੀਆਂ ਪੜ੍ਹਦੀਆਂ ਵਾਂ?
ਤੇ ਉਹੀ ਤੇ ਕਹਿਣ ਨੀ।
ਸੱਚੀ ਗੱਲ ਆ, ਮੈਂ ਤਾਂ ਆਪਣੇ ਕੰਨੀ ਸੁਣਿਆ ਹੀ ਓ, ਆਂਦੀ ਆਪਣੇ ਬਣਾ ਕੇ ਲੈ ਜਾ ਹੈਂ ਤੇ ਇਹਨਾਂ ਨੂੰ ਵੀ ਬਣਾ ਕੇ ਦੇ ਜਾ।
ਲੈ
ਆਪਣੇ ਇੰਨੇ ਇੰਨੇ ਸੋਹਣੇ ਬਣਾ ਜਾਂਦੀ ਆ, ਸਾਡੇ ਕੀ ਸਕੂਲ ਵਾਲੇ ਜਿੱਦਾਂ ਵਰਦੀਆਂ ਲੱਗੇ ਨੇ ਵੱਖੋ ਵੱਖ ਰੰਗ ਤੇ ਇੱਕੋ ਜਿਹੀ ਚੀਜ਼।
ਨਹੀਂ ਦੀਦੀ, ਇਹਨੂੰ ਨੀ ਪਤਾ ਕਿ ਮੇਰੀਆਂ ਤਿੰਨ ਭਰਜਾਈਆਂ ਏ ਤੇ ਆਪਣੇ ਘਰੋਂ ਬਣਾਇਆ ਕਰੇ।
ਆਹੋ, ਉਹੋ ਹੀ ਬਣਾਉਣੀਆਂ ਹੀ ਉਹ। ਹਾਂ,
ਇੱਥੇ ਆਪਾਂ ਦੋ ਦੋ ਸੂਟ ਬਣਾ ਲਿਆ ਹਨਾ, ਤੇ ਸਾਡੀ ਮਾਤਾ ਨੀ ਨਾ ਕਾਹੇ ਜੋਗੀ, ਇਹ ਉਹਨੂੰ ਕਾਹਤੋਂ ਸੱਦਦੀ ਏ?
ਨਹੀਂ, ਸਾਰਾ ਬੇੜਾ ਗਰਕ ਤੇ ਆ ਮਾਈ ਦਾ ਵਾ।
ਆਹੋ
ਹੈਂ, ਪਵਾੜੇ ਤੇ ਸਾਰੇ ਇਹਦੇ ਪਾਏ ਆ, ਸੱਦ ਕੇ ਤੇ ਬਹਿ ਜਾਂਦੀ, ਉਹਨੂੰ ਸਾਡੇ ਸਿਰ ਤੇ ਬਿਠਾ ਦਿੰਦੀ, ਨਾਲੇ ਤੇ ਆਣ ਕੇ ਚੌਂਕੜਾ ਮਾਰ ਕੇ ਬਹਿ ਜਾਣਾ ਵਾ, ਫਲਾਣੀਏ ਤੂੰ ਆਹ ਲਿਆ, ਢਮਕਾਣੀਏ ਤੂੰ ਆਹ ਲਿਆ, ਸਾਰਾ ਦਿਨ ਆਰਡਰ ਮਾਰਨੇ ਆ ਤੇ ਨਾਲੇ ਚੰਗੇ ਚੰਗੇ ਸੂਟ ਲੈ ਕੇ ਤੇ ਗਾਂਹ ਹੋਣਾ ਵਾ।
ਆਹੋ ਆਹੋ, ਆਰਡਰ ਹੀ ਮਾਰਦੀ ਆ।
ਹੈਂ,
ਉਹੀ ਨਾ, ਸਾਰੀ ਦਿਹਾੜੀ ਮੱਤ ਸਾਡੀ ਮਾਰ ਦੇਣੀ ਆ।
ਉਹਨੂੰ ਕੁਛ ਕਹਿਣ ਜੋਗੇ ਵੀ ਨਹੀਂ ਹੈਗੇ।
ਨਾ ਅਸੀਂ
ਇੱਕ ਤੇ ਮਾਤਾ ਨੀ ਕਹਿਣ ਦਿੰਦੀ, ਇੱਕ ਭਾਜੀ ਕਿਹੜੇ ਕਹਿਣ ਦਿੰਦੇ ਆ, ਭਾਜੀ ਵੀ ਕਹਿੰਦੇ ਮੇਰੀ ਭੈਣ ਨੂੰ ਕੁਛ ਨੀ ਕਹਿਣਾ।
ਸਹੀ ਗੱਲ ਆ, ਅਸੀਂ ਤੇ ਆਪਸ ਵਿੱਚ ਹੀ ਲੜ ਲੜ ਮਰ ਚੱਲੀਆਂ ਵਾ।
ਹਾਂ ਮਰ ਉਹੀ।
ਥੋੜੀਆਂ ਬਹੁਤੀਆਂ ਅੱਖਾਂ ਖੋਲੋ ਆਪਣੀਆਂ ਤੇ ਐਰਕੀ ਆਊਗੀ ਤੇ ਐਰਕੀ ਉਹਦਾ ਇਲਾਜ ਕਰੀਏ।
ਇੱਕ ਕੰਮ ਕਰੀਏ ਦੀਦੀ, ਹੁਣ ਤੁਹਾਨੂੰ ਦੋਵਾਂ ਨੂੰ ਜੇ ਤੁਸੀਂ ਮੇਰੀ ਮੰਨੋ ਤੇ ਇੱਕ ਏਕਾ ਕਰੀਏ ਤੇ ਕੋਈ ਸਕੀਮ ਇਹੋ ਜਿਹੀ ਬਣਾਈਏ ਕਿ ਥੋੜਾ ਜਿਹਾ ਇਹਦੇ ਜਿਹੜੇ ਪੈਰ ਆ ਨਾ ਇੱਥੋਂ ਹਿਲਾਈਏ।
ਹਾਂ ਹਾਂ, ਗੱਲ ਤੇ ਵਾਕਈ ਸੱਚੀ ਆ।
ਮੈਂ ਤਾਂ ਸੋਚਣੀ ਆ ਜੇ ਆਪਣੇ ਸੂਟ ਲੈ ਕੇ ਆਊਗੀ ਨਾ, ਰਾਤ ਤੇ ਰਹਿੰਦੀ ਆ, ਸੂਟ ਹੀ ਬਦਲ ਦਈਏ, ਆਪ ਹੀ ਵਟਾ ਲਈਏ, ਗੱਲ ਹੀ ਮੁੱਕ
ਹਾਂ, ਆਹੋ, ਵਟਾ ਦਾਂਗੇ, ਇਹੋ ਕੰਮ ਕਰਾਂਗੇ,
ਉਹ ਪਰ ਇਹਦੇ ਚ ਇਹ ਆ ਕਿ ਆਪਸੀ ਜਿਹੜੇ ਚੋਰ ਚਲਾਕੇ ਆ ਇੱਕ ਪਾਸੇ ਕਰਕੇ ਨਾ ਐਰਕੀ ਮਾੜਾ ਜਿਹਾ ਏਕਾ ਕਰਕੇ ਪਹਿਲਾਂ ਇਹਨੂੰ ਤੇ ਕੱਢੀਏ, ਫਿਰ ਆਪਣੇ ਵੇਖ ਲਾਂਗੇ ਬਾਅਦ ਚੋਂ।
ਜੇ। ਇਹਨੂੰ ਨਾ
ਆਪਣਾ ਵੇਖਾਂਗੇ ਬਾਅਦ ਚ।
ਆਹੋ,
ਚਾਰ ਗੱਲਾਂ ਸੁਣਾਉਣੀਆਂ, ਤੁਸੀਂ ਵੱਡੇ ਹੋ, ਤੁਸੀਂ ਕਹਿ ਸਕਦੇ ਹੋ, ਸਾਨੂੰ ਤੇ ਵੈਸੇ ਨੀ ਮੰਨਦੀ, ਸਾਨੂੰ ਦੋਨਾਂ ਨੂੰ ਤੁੱਦਾਂ ਹੀ ਲਾਗੇ ਲੱਗਣ ਦਿੰਦੀ।
ਆਹੋ, ਕੋਈ ਗੱਲ ਨੀ, ਤੂੰ ਗੋਲ ਗੱਪੇ ਘੱਟ ਖਾਇਆ ਕਰ ਚੰਗਾ, ਜੇ ਮਾਤਾ ਨੂੰ ਪਤਾ ਲੱਗ ਗਿਆ ਨਾ ਤੇ ਤੇਰੇ ਸੰਘ 'ਚ ਹੱਥ
ਮੈਂ
ਉਹ ਮੈਂ
ਪਾ ਕੇ ਕੱਢ ਲੈਣੇ ਉਹਨੇ।
ਤੇ ਅੱਗੇ ਕਿਹਾ, ਮੈਂ ਕਿਹਾ
ਮਨ ਕਰਨ ਡਿਆ ਸੀ।
ਆ
ਮੰਮੀ ਨੂੰ ਪਤਾ ਲੱਗ ਗਿਆ ਨਾ ਜਿਹੜੇ ਸਵਾਦ ਹੇਕਾ ਲਾ ਲਾ ਕਹਿਣ ਦੇ ਆ ਨਾ, ਉਹਨੇ ਪੂਰੀਆਂ ਹੇਕਾ ਕੱਢ ਦੇਣੀਆਂ ਈ।
ਆਹੋ, ਪੂਰੀਆਂ ਕੱਢ ਦੇਣੀਆਂ ਉਹਨੇ।
ਕੋਈ ਨੀ, ਮੰਮੀ ਹੰਨੀ ਗਈ ਹੈ ਕਿਸੇ ਦੇ ਘਰ।
ਆਹੋ,
ਕਿਤੇ ਨੀ ਗਈ, ਅੰਦਰ ਹੀ ਆ, ਗਈ ਆ ਕਿਤੇ।
ਹਾਏ, ਇਹ ਤੂੰ ਤਾਂ ਕਹਿ ਨਹੀਂ ਸੀ ਕਿ ਮੰਮੀ ਕਿਸੇ ਦੇ ਘਰ ਗਈ।
ਮੈਨੂੰ ਤੇ ਲੱਗਾ ਸ਼ਾਇਦ ਗਈ ਕਿਸੇ ਦੇ ਘਰ।
ਹਾਏ ਸੁਣ ਨਾ ਲੈ, ਹਾਏ
ਉਹ ਗਈ ਆ ਗਈ ਆ, ਉਹਨੇ ਸੁਣ ਲੈਣੀਆਂ ਜੇ, ਚੁੱਪ
ਆ
ਮੈਂ ਹੀ ਟਲਰ
ਕਰ
ਗਈ ਆ,
ਟਲਰ ਕਰਨ ਚ ਮੈਂ ਚੱਲੀ ਹੁਣ ਉੱਧਰ।
ਜਾਓ ਹੁਣ, ਵੇਖਾਂ ਜਾ ਕੇ ਮੈਂ। ਆ ਖਿਸਕੋ
ਤੇਰਾ ਸੁਰ ਨਿਕਲ ਜਾਣਾ ਈ ਫਿਰ।
ਤੂੰ ਕਹਿ ਨਹੀਂ ਸੀ ਮੈਨੂੰ ਜਾ ਕੇ ਕੰਮ ਕਰ ਕੋਈ।
ਖਿਸਕੋ, ਕੰਮ ਕਰ ਲਓ।
ਚਲੋ ਫਿਰ, ਮੈਨੂੰ ਤੇ ਪਤਾ ਹੀ ਨਹੀਂ।
ਵੀਰ ਜੀ ਬੈਠੇ ਕਿਹੜਾ ਹਿਸਾਬ ਕਰੀ ਜਾਂਦੇ ਜੇ?
ਉਹ ਹਿਸਾਬ ਸੂਬ ਯਾਰ, ਮੈਂ ਕਿਹਾ ਚੱਲ ਖਾਦ ਖੂਦ ਲਿਆਂਦੀ ਸੀ ਤੇ ਮੈਂ ਕਿਹਾ ਚੱਲ ਮਾੜਾ ਮੋਟਾ ਲਿਖ ਲੈਨੇ ਆ, ਪਾਣੀ ਲਾ ਕੇ ਮੁੜ ਕੇ ਬਾਅਦ ਚ ਪਾਉਣੀ ਆ, ਮੁੜ ਕੇ ਚੇਤਾ ਭੁੱਲ ਜਾਂਦਾ ਵਾ।
ਅੱਛਾ,
ਹੈਂ, ਹਾਂ ਦੱਸ।
ਚੱਲ ਆ ਬਾਅਦ ਚ ਦੇਖ ਲਿਓ। ਉਹ ਮੋਟਰਸਾਈਕਲ 'ਚ ਤੇਲ ਹੈ ਨਹੀਂ ਆ ਤੇ ਮੈਨੂੰ 300 ਰੁਪਏ ਦਿਓ ਤੇਲ ਪਵਾਉਣਾ।
ਮੇਰੀ ਗੱਲ ਸੁਣ ਲੈ, ਗੱਲ 300 ਦੀ ਨੀ ਗੀ, ਪੈਸਾ ਤੇ ਕੋਲ ਮੇਰੇ ਕੋਲ ਵੀ ਹੈ ਨੀਗਾ ਤੇ ਪੈਸੇ ਆ ਬੀਬੀ ਕੋਲ, ਤੇ ਹੁਣ ਉਹਦੇ ਕੋਲ ਲੈਣੇ ਪੈਣੇ ਆ। ਚੱਲ ਉਹ ਤੂੰ ਗੱਲ ਛੱਡ, ਮੇਰੀ ਗੱਲ ਸੁਣ ਲੈ ਯਾਰ, ਆਪਣੀ ਨਾਲ ਦੀ ਨੂੰ ਮਾੜਾ ਮੋਟਾ ਸਮਝਾਇਆ ਕਰ।
ਕੀ ਗੱਲ ਹੋ ਗਈ?
ਕੱਲ ਇੱਥੇ ਕੋਈ ਪਿਆ ਹੋਊ ਥੋੜਾ ਬਹੁਤਾ ਖਲਾਰਾ।
ਹਾਂਜੀ।
ਤੇ ਬੀਬੀ ਦੇ ਕੱਲ ਨੱਕੋ ਨੱਕੀ, ਮੈਂ ਤੇ ਆਇਆ ਬੰਬੀ ਤੋਂ।
ਹੂੰ।
ਤੇ ਆਣ ਕੇ ਤੇ ਮੈਂ ਤੇ ਕਹੀ ਰੱਖੀ ਆ ਤੇ ਬੀਬੀ ਤੇ ਇੰਨੀ ਲਾਲੋ ਲਾਲ ਹੋਈ ਫਿਰਨੀ, ਮੈਨੂੰ ਤੇ ਇਹ ਕੋਈ ਬੰਦਾ ਨਾ ਮਾਰ ਦੇ। ਤੇ ਮੈਂ ਸੱਚੀ ਗੱਲ ਦੱਸਾਂ।
ਉਹ ਇਹੋ ਜਿਹੀ ਕਿਹੜੀ ਗੱਲ ਹੋ ਗਈ ਆ?
ਪਤਾ ਨਹੀਂ, ਉਹ ਮੈਂ ਵੀ ਆਇਆ ਤੇ ਤਦੇ ਲੰਮੇ ਪਈਆਂ ਸੀ ਤੇ ਹੈਗੀ ਉਹ ਵੀ ਬੀਬੀ ਵੀ ਸੱਚੀ ਆ। ਉਹਨੇ ਕਿਤੇ ਚਾਹ ਚੂਹ ਬਣਾਉਣੀ ਕਿ ਪੰਜਾਂ ਰੋਟੀ ਖਾਣੀ ਤੇ ਭਾਂਡੇ ਤੇ ਸਾਰੇ ਸਿੰਕ ਤੇ ਉਤਰਾ ਭਰਿਆ ਸਾਰਾ।
ਤੇ ਕੰਮ ਇਹਨਾਂ ਨੇ ਮੁਕਾਇਆ ਨਹੀਂ?
ਤੇ ਕੰਮ ਕੀ, ਮੈਨੂੰ ਕੀ ਪਤਾ ਇਹ ਗੱਲ ਦਾ। ਮੈਂ ਤੇ ਮੁੜ ਕੇ ਮੈਂ ਤੇਰੇ ਤੇ ਕੱਲ ਗਿਆ ਤੇਰੇ ਹੁੰਦੇ ਪਾਣੀ ਲਾਉਣਾ। ਮੈਂ ਕਿਹਾ ਚੱਲ ਹੁਣ ਕੋ ਚਾਹ ਲੈ ਕੇ ਆਉਂਦਾ, ਹੁਣ ਕੋ ਆਉਂਦਾ। ਮੈਂ ਹਾਰ ਕੇ ਆਖਿਆ, ਮੈਂ ਚੱਲ ਘਰੋਂ ਜਾ ਕੇ ਚਾਹ ਪੀ ਆਉਂਦਾ। ਤੇ ਹੁੰਦਿਆਂ ਨੇ ਵੇਖਿਆ ਖਲਾਰਾ ਇੱਥੇ ਹੋਰ ਪਿਆ। ਤੇ ਨਾਲ ਦੀ ਨੂੰ ਸਮਝਾਇਆ ਕਰ ਯਾਰ ਕੁਛ। ਗੱਲ ਦੱਸਾਂ ਗੱਲ ਕਿ ਨਵ ਨੂੰ ਮੈਂ ਤਾਂ ਨਹੀਂ ਕਹਿੰਦਾ ਵੀ ਯਾਰ ਜਿਸ ਤਰ੍ਹਾਂ ਮਰਜ਼ੀ ਨਾ ਸਾਡੇ ਘਰ ਦਾ ਮਾੜਾ ਮੋਟਾ ਖਰਚਾ ਉਹਨੇ ਚਲਾਇਆ ਵਾ। ਉਦੋਂ ਤੇ 6 ਮਹੀਨਿਆਂ ਬਾਅਦ ਫਸਲ ਦੇ ਪੈਸੇ ਆਉਂਦੇ ਤੇ ਚੱਲ ਖਾ ਪੀ ਲਈਦੇ ਆ। ਤੇ ਉਹ ਮੁੰਡੇ ਨੇ ਉਹ ਤੇ ਗੱਲ ਵਾ।
ਉਹਨਾਂ ਨੂੰ ਕਹਿਣਾ ਸਾਡਾ ਪੈਸਾ ਨਹੀਂ ਬਣਦਾ।
ਤੇ ਮੈਂ ਤੇ ਭਰਾ ਨਵ ਨੂੰ ਮੈਂ ਵੀ ਆਪ ਨਹੀਂ ਕੋ ਕਹਿੰਦਾ, ਤੇ ਮੈਂ ਤੇ ਹੁਣ ਤੈਨੂੰ ਕਹਿ ਸਕਦਾ ਜਿਹੜਾ ਬੰਦਾ ਇੱਥੇ ਹਾਜ਼ਰ ਆ ਯਾਰ, ਉਹਨੂੰ ਥੋੜਾ ਬਹੁਤਾ ਸਮਝਾਇਆ ਕਰ ਯਾਰ, ਇਸ ਤਰ੍ਹਾਂ ਨਾ ਕਰਿਆ ਕਰੇ ਹੈਂ।
ਜੇ ਉਹਨਾਂ ਨੂੰ ਅਸੀਂ ਕਹਿ ਤਾ। ਕੋਈ ਨਹੀਂ, ਮੈਂ ਵੀ ਸਮਝਾਉਣਾ ਯਾਰ ਉਹਨੂੰ ਫਿਰ।
ਆਹੋ, ਕੱਲ ਮੈਂ ਜੀਵਨ ਦੀ ਤੇ ਕੀਤੀ ਆ ਬੜੀ ਬੇਇੱਜ਼ਤੀ, ਤੇ ਫਿਰ ਮੈਂ ਕਿਹਾ, ਮੈਂ ਕਿਹਾ ਚੱਲ ਕੋਈ ਨੀ, ਲਖਬੀਰ ਨੇ ਆ ਜਾਣਾ ਵਾ ਤੇ ਮੈਂ ਫਿਰ ਉਹਨੂੰ ਦੱਸੂਗਾ।
ਕੋਈ ਨਹੀਂ, ਕਰਦਾ ਇਹਦਾ ਵੀ ਮੈਂ ਇਲਾਜ ਚੰਗੀ ਤਰ੍ਹਾਂ ਯਾਰ।
ਨਹੀਂ ਯਾਰ, ਇਹਨੂੰ ਕਹਿ ਮਾੜਾ ਮੋਟਾ।
ਇਦਾਂ ਨਹੀਂ ਇਹਨਾਂ ਨੇ ਆਖੇ ਲੱਗਣਾ।
ਆਹੋ, ਇਹ ਭਰਾ ਹੁਣ ਤੂੰ ਆਪਣੇ ਹਿਸਾਬ ਨਾਲ ਵੇਖ ਲੈ ਕਿੱਦਾਂ ਕਰਨੀ ਤੇ ਇਹ ਨਾ ਗੱਲ ਕਹੀਂ ਵੀ ਮੈਨੂੰ ਭਾਈ ਦੇ ਦੱਸਿਆ ਵਾ ਸਭ ਕੁਛ। ਆਖੀ ਮੈਨੂੰ ਪਤਾ ਲੱਗ ਗਿਆ ਵਾ ਘਰ 'ਚ ਕੀ ਹੋਣ ਡਿਆ ਵਾ।
ਉਹ ਨਹੀਂ ਦੱਸਣਾ, ਤੁਹਾਡਾ ਨਾਂ ਕਾਹਦੇ ਵਾਸਤੇ ਲੈਣਾ ਮੈਂ?
ਆਹੋ, ਉਹਨਾਂ ਵੀ ਮੇਰੇ ਨਾਲ ਮੂੰਹ ਵੱਟੀ ਫਿਰੇ।
ਮੁੜ ਕੇ ਮੈਂ ਆਪਣੇ ਕੋਲੋਂ ਲਾ ਕੇ ਤੁਹਾਡੇ ਕੋਲ ਪਤਾ ਮੁੜ ਕੇ ਲਿਆ ਕੇ।
ਆਹੋ, ਤੂੰ ਤੇ ਜਿਉਂ ਸਵੇਰੇ ਜਾਣਾ ਵਾ ਨਾ ਤੇ ਸ਼ਾਮਾਂ ਨੂੰ ਘਰ ਆਉਣਾ ਵਾ ਫਿਰਦਾ ਤੁਰਦਾ। ਆ ਜਾ ਕੇ ਤੇ ਮੈਂ ਇੱਥੇ ਰਹਿਣਾ ਵਾ ਸਾਰੀ ਦਿਹਾੜੀ ਘਰ। ਤੇ ਜਾ ਮੇਰਾ ਵੀਰ ਨਾ ਉਹਨੂੰ ਸਮਝਾ ਕੁਛ।
ਕੋਈ ਗੱਲ ਨਹੀਂ, ਮੈਂ ਕਰਦਾ ਯਾਰ ਇਲਾਜ ਉਹਦਾ, ਕਿੱਦਾਂ ਨਹੀਂ ਭਲਾ ਕੰਮ ਕਰਦੀ ਏ।
ਆਹੋ ਆਹੋ, ਕੋਈ ਨੀ ਮੈਂ ਦਿੰਦਾ ਪੈਸੇ, ਤੇਲ ਜੋਗੇ ਵੀ ਹੈਗੇ ਥੋੜੇ ਜਿਹੇ ਮੇਰੇ ਕੋਲ ਪਏ।
ਠੀਕ ਜੀ।
ਆਹੋ, ਹੱਦ ਹੋਈ ਐ। ਉਹੋ ਜਿਹਾ ਇਹ ਵਿਹਲੜ, ਉਹੋ ਜਿਹਾ ਚ ਮੈਂ ਵੀ ਵਿਹਲਿਆਂ ਵਰਗਾ ਹੀ ਆ। ਤੇ ਆ ਜਾ ਕੇ ਤੇ ਮੁੰਡਾ ਬਾਹਰ ਵਾਲਾ ਪੈਸੇ ਘਲਾਉਣ ਡਿਆ ਵਾ, ਤੇ ਸਾਡਾ ਫਰਜ਼ ਨਹੀਂ ਬਣਦਾ ਕੁੜੀ ਨੂੰ ਮਾੜਾ ਚੰਗਾ ਕਹਿਣ ਦਾ ਹੈ? ਉਹਦੇ ਸਿਰ ਤੇ ਤੇ ਗੱਲਬਾਤ ਚੱਲਣ ਡਈ ਸਾਰੀ। ਇਹ ਲੰਗਰ ਖਾ ਲੈਂਦੇ ਆ, ਕਦੇ ਉੱਥੇ ਲੰਮੇ ਪੈ ਤੇ ਕਦੇ ਉੱਥੇ ਪੈ। ਬੜੀ ਮਾੜੀ ਗੱਲ ਵਾ। ਚੱਲ ਕੋਈ ਨਹੀਂ, ਆਖਿਆ ਹੁਣ ਆਪੀ ਕਰੂਗਾ ਕੁਛ ਨਾ ਕੁਛ। ਚੱਲ ਮਨਜਿੰਦਰ ਸਿੰਘ, ਤੂੰ ਵੀ ਰੱਖ ਹਿਸਾਬ ਕਿਤਾਬ ਵਾਲੀ ਕਾਪੀ ਤੇ ਚੱਲ ਤੂੰ ਕੋਈ ਕੰਮ ਧੰਦਾ।
ਆਹ ਜਿਹੜੇ ਆ ਨਾ ਦੋ ਘਰ 'ਚ ਮੋਟਰਸਾਈਕਲ ਲੈ ਜਾਂਦੇ ਆ ਬੁਲਟ ਤੇ ਗੰਦਾ ਘਰ ਸੁੱਟਦੇ ਆ। ਕਿੰਨੇ ਮੁਸ਼ਕਲ ਨਾਲ ਮੇਰੇ ਪਿਓ ਨੇ ਦਾਜ 'ਚ ਮੈਨੂੰ ਬੁਲਟ ਦਿੱਤਾ, ਲੈ ਕੇ ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਸਾਫ਼ ਵੀ ਕਰਨਾ। ਆਹ ਲੈਣ ਦੇ ਇਹਨਾਂ ਨੂੰ, ਇਹਨਾਂ ਦਾ ਝਾਂਬਾ ਮੈਂ ਲਾਨੀ ਦੋਨਾਂ ਦਾ ਜਰਾ ਚੰਗੀ ਤਰ੍ਹਾਂ। ਮੇਰੇ ਦਾਜ 'ਚ ਮੋਟਰਸਾਈਕਲ ਆਇਆ, ਤੁਸੀਂ ਕੌਣ ਮੇਰੇ ਦਾਜ?
ਕੀ ਬੜਬੜ ਕਰੀ ਜਾਣੀ ਹੈ ਗੱਲੀ ਇੱਥੇ, ਕੀ ਗੱਲ ਆ?
ਕੀ ਗੱਲ ਆ? ਆ ਤੁਹਾਡੇ ਭਤੀਜੇ ਲੈ ਜਾਂਦੇ ਮੋਟਰਸਾਈਕਲ, ਸਾਫ਼ ਕਿੰਨੇ ਕਰਨਾ ਹੈ? ਗੰਦਾ ਕਰਕੇ ਉਹਨੂੰ ਖੜਾ ਕਰ ਦਿੰਦੇ ਆ। ਇਹ ਮੇਰੇ ਦਾਜ 'ਚ ਆਇਆ ਹੈ, ਨਾ ਕਿ ਉਹਨਾਂ ਨੇ ਲਿਆਏ।
ਅੱਛਾ, ਤੈਨੂੰ ਇਹ ਗੰਦਾ ਦੇਖ ਪਿਆ ਤੇ ਜਿਹੜਾ ਅੰਦਰ ਖਲਾਰਾ ਪਿਆ ਤੈਨੂੰ ਉਹ ਨਹੀਂ ਦੇਖਦਾ?
ਕੀ ਖਲਾਰਾ ਪਿਆ ਏ?
ਨਾ ਤੇਰੀਆਂ ਅੱਖਾਂ ਨਹੀਂ ਹੈਗੀਆਂ ਨਾਲ?
ਹੁਣ ਕੀ ਹੋਇਆ?
ਅੱਛਾ, ਤੇਰੀਆਂ ਅੱਖਾਂ ਨਹੀਂ ਨਾਲ ਹੈਗੀਆਂ, ਤੈਨੂੰ ਨਹੀਂ ਪਤਾ ਵੀ ਕਿਹੜਾ ਖਲਾਰਾ ਪਿਆ ਵਾ?
ਕਿਹੜਾ ਖਲਾਰਾ? ਕੀ ਕਹਿੰਦੇ ਆ ਤੁਸੀਂ?
ਅੱਛਾ, ਤੈਨੂੰ ਸਾਰਾ ਕੁਝ ਮੈਂ ਹੀ ਦੱਸਾਂ।
ਓ ਯਾਰ, ਮੈਂ ਤੇ ਨਾ ਮੋਟਰਸਾਈਕਲ ਸਾਫ਼ ਕਰਨ ਨਹੀਂ ਬੁਲਟ, ਮੈਂ ਕਿਹਾ ਗੰਦਾ ਹੋਇਆ। ਤੁਸੀਂ ਕਿਹੜੀਆਂ ਗੱਲਾਂ ਲੈ ਕੇ?
ਉਹ ਜਿੰਨੇ ਖੜਿਆ ਵਾ ਆਪੇ ਸਾਫ਼ ਕਰ ਲੈਣਾ ਵਾ, ਤੂੰ ਇਹਦੇ ਅੱਲਾ ਹੋ, ਮੇਰੀ ਗੱਲ ਸੁਣ ਪਹਿਲਾਂ।
ਅੱਛਾ, ਸੁਣਾਓ ਗੱਲਾਂ, ਹਾਂ ਦੱਸੋ।
ਜਦੋਂ ਤੁਹਾਨੂੰ ਕੰਮ ਵੰਡ ਕੇ ਦਿੱਤਾ ਵਾ, ਕੰਮ ਕਿਉਂ ਨਹੀਂ ਕਰਦੀ ਨਹੀਂ ਆਪਣਾ?
ਉਹ ਵਿਛ ਜਾਂਦੀ ਆ ਸਵੇਰੇ ਸਵੇਰੇ, ਕੋਈ ਕੰਮ ਨਹੀਂ ਕਰਦੀਆਂ। ਮੈਂ ਜੀ ਆਟਾ ਗੁੰਨਤਾ, ਉਹ ਕਹਿੰਦੀ ਮੈਂ ਝਾੜੂ ਲਾਤਾ, ਫਿਰ ਮੈਂ ਕਿਉਂ ਕੰਮ ਕਰਾਂ?
ਉਹ ਬਹੁਤੇ ਪਰਦੇ ਨਾ ਪਾ, ਮੈਨੂੰ ਸਭ ਪਤਾ ਵਾ ਕੌਣ ਖਾਂਦਾ ਵਾ, ਕੌਣ ਵੇਚਦਾ ਵਾ।
ਬਸ ਕਰੋ, ਕੱਲ ਵੀ ਏਦਾਂ ਹੀ ਕਾਵਾਂ ਰੋਲੀ ਪਾਈ ਸੀ ਇਹਨਾਂ ਨੇ, ਲੜਨ ਦੀਆਂ ਸੀ। ਭਾਜੀ ਕਹਿੰਦੇ ਕਿ ਚਾਹ ਬਣਾ ਦਿਓ।
ਇਹਨਾਂ ਨੇ ਨਹੀਂ ਪਾਈ, ਤੂੰ ਪਾਈ ਆ। ਆਪਣੇ ਦਿਮਾਗ ਤੇ ਮਾੜਾ ਮੋਟਾ ਕੰਮ ਲਿਆ ਕਰ।
ਤੁਸੀਂ ਮੇਰੇ ਨਾਲ
ਹਰ ਵਾਲੇ ਪਾਸੇ ਲੜਾਈ ਨੂੰ ਅੱਡੇ ਦੇ ਛੱਡਦੀ ਆ।
ਆ ਠੀਕ ਆ। ਮੈਂ ਕਦੋਂ ਲੜੀ ਆ? ਉਹ ਲੜਨ ਦੀਆਂ ਸੀ, ਉਹਨਾਂ ਨੂੰ ਜਾ ਕੇ ਕਹੋ, ਮੈਨੂੰ ਕਿਉਂ ਬਾਰ-ਬਾਰ ਕਹੀ ਜਾਂਦੇ?
ਓਏ ਉਹਨਾਂ ਨੂੰ ਵੀ ਮੈਂ ਕਹਿ ਦਾਂਗਾ, ਉਹਨਾਂ ਨੂੰ ਕਹਿਣ ਵਾਲੇ ਨੇ ਕਹਿ ਦੇਣਾ ਵਾ।
ਹਾਂ, ਕਹਿਣ ਵਾਲੇ ਨੇ ਕਹਿ ਦੇਣਾ।
ਮੇਰਾ ਫਰਜ਼ ਆ ਤੈਨੂੰ ਸਮਝਾਉਣਾ।
ਆਪ ਤੁਸੀਂ ਕਿੱਥੇ ਗਏ ਸੀ? ਕਿਹੜੇ ਮੁੰਡੇ ਨਾਲ ਗਏ ਸੀ? ਆਪਣਾ ਦੱਸੋ, ਆਪ ਤੁਸੀਂ ਕਿੱਥੇ ਗਏ ਸੀ? ਕਿਹੜੇ ਮੁੰਡੇ ਨਾਲ ਗਏ ਸੀ? ਆਪਣਾ ਪਤਾ ਨਹੀਂ ਤੇ ਮੈਨੂੰ ਆਣ ਕੇ ਬੋਲੀ ਜਾਂਦੇ।
ਜਨਾਨੀਆਂ ਵਾਲੇ ਕੰਮ ਜਿਹੜੇ ਬੰਦਿਆਂ ਦੇ ਕੰਮਾਂ ਨਾਲ ਨਾ ਕੰਪੈਰੀਜ਼ਨ ਕਰਿਆ ਕਰ, ਆਪਣੇ ਕੰਮ ਨਾਲ ਕੰਮ ਰੱਖਿਆ ਕਰ।
ਠੀਕ ਆ,
20 ਵਾਰੀ ਤੈਨੂੰ ਸਮਝਾਇਆ ਵਾ, ਤੇਰੇ ਖਾਨੇ ਗੱਲ ਨਹੀਂ ਪੈਂਦੀ।
ਠੀਕ ਆ। ਆ ਬੁਲਟ ਨਹੀਂ ਲੈ ਕੇ ਜਾਣਾ ਉਹਨਾਂ ਨੂੰ, ਆਪਣੇ ਭਤੀਜੇ ਨੂੰ ਸਮਝਾ ਦਿਓ।
ਉਹ ਤੂੰ ਇੱਧਰ ਚੱਲ, ਬੁਲਟ ਨਹੀਂ ਲੈ ਕੇ ਜਾਣਾ, ਜਿਹੜਾ ਪਹਿਲਾਂ ਘਰ ਦਾ ਕੰਮ ਕਰਨ ਵਾਲਾ ਉਹ ਕਰ ਜਾ ਕੇ।
ਠੀਕ ਆ, ਕਰ ਲੈਣੀ ਆ।
ਲੱਗੀ ਵੱਡੀ ਸਿਆਣੀ ਬਣਨ।
ਕਿੱਡਾ
ਚੱਲ ਅੱਜ ਵਾਹਵਾ ਸੇਵਾ ਹੋਈ ਇਹਦੀ, ਹੈ ਚੰਗਾ ਹੋਇਆ। ਬੜੀ ਵਿਗੜੀ ਸੀ ਨਾ, ਬੜੀ ਸਕੂਟਰੀ ਚੁੱਕ ਚੁੱਕ ਕੇ ਜਾ ਕੇ ਗੋਲ ਗੱਪੇ ਖਾਣ ਜਾਂਦੀ ਸੀ, ਚੱਕੇ ਗੋਲ ਗੱਪੇ ਕੱਢੇ ਅੱਜ ਇਹਦੇ, ਚੰਗਾ ਹੋਇਆ।
ਇਹ ਨਾ ਮੈਨੂੰ ਨਾ ਦੁਖੀ ਕਰਤਾ ਇਹਨੂੰ, ਜਰਾ ਕੁ ਮੈਂ ਪਹਿਲੇ ਹਿਸਾਬ ਲਾਵਾਂ ਇਹਦਾ। ਨਹੀਂ ਗੱਲ ਸੁਣ ਮੇਰੀ ਵੱਡੀ ਏ ਦੀਦੀ ਏ ਬਣੀ ਫਿਰਦੀ ਤੂੰ ਵੱਡੀ, ਕੀ ਲਖਬੀਰ ਨੂੰ ਲੁੱਤੀਆਂ ਲਾਈਆਂ ਤੂੰ?
ਨਹੀਂ, ਮੂੰਹ ਸੰਭਾਲ ਕੇ ਬੋਲ, ਮੈਂ ਕੀ ਲੁੱਤੀਆਂ ਲਾਉਣੀਆਂ ਲਖਬੀਰ ਨੂੰ? ਨਾਲੇ ਆ ਬੋਲਣ ਦਾ ਤਰੀਕਾ ਕੀ ਹੈ ਤੇਰਾ ਦੀਦੀਏ?
ਕੀ ਪਤਾ ਉਹ ਮੇਰੇ ਦੁਆਲੇ ਹੋਣ ਦਿਆ ਸੀ।
ਅੱਛਾ, ਨਾ ਤੇਰੇ ਦਿਵਾਲੇ ਹੋਣ ਡਿਆ ਸੀਗਾ।
ਨਹੀਂ, ਜਦੋਂ ਕੱਲ ਇੱਥੇ ਗੱਲਾਂ ਹੋਈਆਂ ਉਹ ਤੇ ਘਰ ਨਹੀਂ ਸੀ, ਉਹਨੂੰ ਕਿੰਨੇ ਦੱਸੀਆਂ ਕਿ ਇਹ ਗੱਲਾਂ ਹੋਈਆਂ? ਦੱਸੀ ਜਰਾ ਕੁ ਮੈਨੂੰ।
ਤੇਰੀ ਸੱਸ ਨੇ ਦੱਸੀਆਂ ਹੋਣੀਆਂ।
ਮੰਮੀ ਤੇ ਹੈ ਹੀ ਨਹੀਂ ਘਰ।
ਅੱਛਾ,
ਮੈਨੂੰ ਲੱਗਦਾ ਭਾਜੀ ਨੇ ਦੱਸੀਆਂ, ਕਿਉਂਕਿ ਜਦੋਂ ਮੈਂ ਸਕੂਟਰੀ ਤੇ ਗਈ ਨਾ, ਭਾਜੀ ਇਧਰੋਂ ਆਂਦੇ ਸੀ।
ਚੱਲ ਜੇ ਆਉਣ ਡੇ ਸੀ ਨਾ ਭਾਜੀ, ਤੇ ਭਾਜੀ ਵੀ ਖਪਿਆ ਹੋਊਗਾ ਤੇ ਦੱਸਦੀਆਂ ਹੋਣਗੀਆਂ।
ਇਹ ਕਿਹੜੀ ਗੱਲ ਹੈ, ਮੇਰੀਆਂ ਸਾਰੀਆਂ ਦੱਸਦੀਆਂ, ਆਪਣੀਆਂ ਵੀ ਦੱਸ ਦੇਣੀਆਂ ਸੀ ਕਿ ਜੇ ਉਹ ਵਿਛ ਕੇ ਪਈ ਸੀ ਤੇ ਆਪ ਵੀ ਤੇ ਤੁਸੀਂ ਦੋਨੇ ਜਣੀਆਂ ਵਿਛ ਕੇ ਪਈਆਂ ਸੀ, ਤੁਸੀਂ ਕਿਹੜਾ ਕੰਮ ਕਰਤਾ?
ਨਹੀਂ, ਤੇਰੀ ਜ਼ੁਬਾਨ ਜਿਹੜੀ ਆ ਨਾ ਵੱਢਣ ਵਾਲੀ ਆ, ਵੱਢਣ ਵਾਲੀ। ਮੈਂ ਕਿਹਾ ਚੁੱਪ ਕਰ ਜਾ ਬਸ ਤੂੰ।
ਇਹ ਵੀ ਵੱਢਣ ਵਾਲੀ? ਤੂੰ ਕੌਣ ਹੁੰਦੀ ਵੱਢਣ ਵਾਲੀ ਜ਼ਬਾਨ ਮੇਰੀ ਹੈ?
ਵੇਖਿਆ,
ਖਬਰਦਾਰ ਜੇ ਗਾਂਹ ਤੋਂ ਲਖਬੀਰ ਨਾਲ ਕੋਈ ਲੁੱਤੀ ਲਾਈ, ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੈ।
ਮੈਂ ਤੈਨੂੰ ਕਹਿਣ ਡਈ ਓ ਮੂੰਹ ਸੰਭਾਲ ਕੇ ਬੋਲ, ਤੈਨੂੰ ਦੱਸਦੀ ਉਹ ਗੱਲ, ਨਿੱਕੀ ਆ ਨਾ, ਨਿੱਕੀ ਬਣ ਕੇ ਰਹਿ, ਮੈਂ ਤੇ ਵੱਡੀ ਬਣਨ ਦੀ ਕੋਸ਼ਿਸ਼ ਨਾ ਕਰ।
ਤੇ ਜੇ ਤੂੰ ਵੱਡੀ ਹੈ ਨਾ, ਵੱਡਿਆਂ ਵਾਂਗੂ ਕਰ, ਠੀਕ ਹੈ ਨਾ? ਗੱਲਾਂ ਨਾ ਇੱਧਰ ਉੱਧਰ ਲਾਇਆ ਕਰ।
ਬੋਲਣ ਦੀ ਤੇ ਅਕਲ ਹੈ ਹੀ ਨਹੀਂ ਕਿਤੇ, ਹੈ ਕੋਈ ਲਿਹਾਜ਼ ਹੀ ਹੈ ਨਹੀਂ ਨਿੱਕੇ ਵੱਡੇ ਦਾ ਤੈਨੂੰ। ਪਤਾ ਨਹੀਂ ਕੀ ਹੋ ਗਿਆ ਹੁਣ, ਜੇ ਤੇਰੇ ਉਹ ਦਿਵਾਲੇ ਹੋਇਆ ਵਾ ਤੇ ਆਣ ਕੇ ਗੁੱਸਾ ਤੇ ਮੇਰੇ ਤੇ ਕੱਢਣ ਡਈ ਆ।
ਨਹੀਂ, ਜੇ ਮੈਂ ਹੁਣ ਗੱਲਾਂ ਕਰਨ ਨਹੀਂ, ਹੁਣ ਤੈਨੂੰ ਬੜਾ ਹੈ ਕਿ ਮੇਰੇ ਨਾਲ ਬੋਲਣ ਦਾ ਲਿਹਾਜ਼ ਨਹੀਂ। ਜਦੋਂ ਕੰਮ ਹੁੰਦਾ ਉਦੋਂ ਨਹੀਂ ਪਤਾ ਹੁੰਦਾ ਕਿ ਮੈਂ ਵੱਡੀ ਆ ਤੇ ਮੈਂ ਕੰਮ ਕਰਨੇ ਆ। ਉਦੋਂ ਤੇ ਸਾਡੇ ਨਾਲ ਜਿੱਦਾਂ ਕਰਦੀ ਆ ਕਿ ਇਹ ਉੱਠਣਗੀਆਂ ਤੇ ਮੈਂ ਫਿਰ ਕਰਾਂਗੀ।
ਅੱਛਾ, ਆਹੋ ਤੇ ਮੈਂ ਠੇਕਾ ਨਹੀਂ ਲਿਆ ਸਾਰੀ ਉਮਰ ਦਾ ਚੰਗਾ ਵੀ ਤੁਹਾਨੂੰ ਲੰਗਰ ਪਕਾ ਪਕਾ ਕੇ ਤੇ ਖਵਾਲੀ ਜਾਵਾਂ।
ਤੇ ਆਪਾਂ ਵੀ ਠੇਕਾ ਨਹੀਂ ਲਿਆ, ਕੰਮ ਕਰੀ ਜਾ ਸਾਰੇ, ਠੀਕ ਹੈ ਨਾ? ਨਾਲੇ ਨਾ ਆਪਣੇ ਮੁੰਡਿਆਂ ਨੂੰ ਸਮਝਾ ਦੀ, ਆ ਬੁਲਟ ਲੈ ਕੇ ਚੱਲ ਜਾਂਦੇ ਤੇ ਗੋਡੇ ਗੋਡੇ ਮਿੱਟੀ ਲੱਗੀ ਆ।
ਤੇ ਸਾਫ਼ ਨਹੀਂ ਹੁੰਦਾ।
ਪੀੜ ਤੇ ਹਾਂ ਹੋਣ ਡਈ ਆ ਨਾ ਬੁਲਟ ਦੀ, ਬਿਮਾਰੀ ਤੇ ਬੁਲਟ ਦੀ ਪੈਣ ਡਈ ਆ।
ਆਹੋ। ਤੇ ਜੇ ਲੈ ਕੇ ਜਾਣਾ ਹੈ ਤੇ ਸਾਫ਼ ਵੀ ਕਰਿਆ ਕਰਨ।
ਟੌਰ ਨਾ ਜਾਣਾ ਮੇਰੇ ਮੁੰਡਿਆਂ ਨੇ ਲੈ ਕੇ, ਤੂੰ ਡੱਕ ਸਕਨੇ ਡੱਕ ਲਾ।
ਤੇ ਫਿਰ ਮੇਰੇ ਬੁਲਟ ਤੇ ਨਾ ਜਾਣ, ਆਪਣੇ ਮੋਟਰਸਾਈਕਲ ਤੇ ਜਾਣ, ਜਿਹੜਾ ਤੇਰੇ ਦਾਜ ਚ ਆਇਆ ਮੋਟਰਸਾਈਕਲ।
ਵੱਡੀ ਬੁਲਟ ਲੈ ਕੇ ਆ ਗਈ ਤੇ ਗੱਲਾਂ ਕਰਦੀ ਫਿਰਦੀ ਆ।
ਠੀਕ ਹੈ ਨਾ, ਆਈ ਆ ਲੈ ਕੇ ਤਾਂ ਹੀ ਗੱਲਾਂ ਕਰਨੀ ਆ।
ਕੋਈ ਗੱਲ ਨਹੀਂ, ਦੱਸਣੀ ਆ ਨਾ ਮਾਤਾ ਨੂੰ ਮੈਂ ਵੀ ਦਾਜ ਦੇ ਮਿਹਣੇ ਮਾਰਨ ਡਈ ਆ।
ਕੋਈ ਨੀ, ਦੱਸ ਦੇ ਮਾਤਾ ਨੂੰ।
ਆਹੋ।
ਤੇ ਗਾਂਹ ਤੋਂ ਨਾ ਲਖਬੀਰ ਨਾਲ ਕੋਈ ਗੱਲ ਨਹੀਂ ਕਰਨੀ, ਫੇਰ ਨਾ ਕਿ ਮੈਂ ਕੁਛ ਕਰਤਾ।
ਲਖਬੀਰ ਕਿਹੜਾ ਨਿਆਣਾ ਵਾ ਜਿਹੜਾ ਲਖਬੀਰ ਨਾਲ ਗੱਲਾਂ ਕਰਨੀਆਂ ਵਾ?
ਆਹੋ।
ਲਖਬੀਰ ਨੂੰ ਸਾਰੀ ਸਮਝ ਵਾ, ਉਹ ਵੇਖਦਾ ਨੀ।
ਭਾਜੀ ਨੂੰ ਕਹੋ ਲੁੱਤੀਆਂ ਘੱਟ ਲਾਇਆ ਕਰੇ, ਨਹੀਂ ਤੇ ਮੈਂ ਭਾਜੀ ਨਾਲ ਅੱਡੇ ਫਾਈ ਲੈ ਲੈਣਾ ਕਿਸੇ ਦਿਨ, ਫੇਰ ਨਾ ਕਹੇ ਭਾਜੀ ਵੀ।
ਚੱਲ ਲਵੇਂਗੀ ਨਾ ਆਡੇ ਫਾਇ ਲਵੇਂਗੀ, ਕੋਈ ਨੀ, ਮਾਤਾ ਹੈਗੀ ਸਿਰ ਤੇ ਜੇ।
ਆਹੋ। ਆਈ ਵੱਡੀ ਸਿਆਣੀ।
ਵੇਖੀ ਸਹੀ ਤੇਰਾ ਬਣਦਾ ਕੀ, ਜਾਵੇਂਗੀ ਆਪਣੇ ਪੇਕੇ ਹੀ।
ਬੰਦਾ ਕੀ ਬੰਦਾ ਕੀ, ਬੋਲਣ ਜੋਗੀ ਆ, ਕਰਨ ਜੋਗੀ ਤੇ ਕੁਛ ਹੈ ਨੀ ਤੂੰ।
ਆਹੋ। ਹਾਏ ਮੇਰੇ ਰੱਬਾ, ਇਹਨੂੰ ਤਾਂ ਕਿਤੇ ਬੋਲਣ ਦਾ ਨਹੀਂ ਪਤਾ, ਕਿੱਦਾਂ ਤੂੰ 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 ਕਰਕੇ ਬੋਲਣ ਡਈ ਆ। ਹੈਂ, ਕੋਈ ਲਿਹਾਜ਼ ਹੀ ਹੈ ਨਹੀਂ ਆ ਵੀ ਵੱਡੀ ਆ, ਸਾਡੀ ਜਠਾਣੀ ਆ, ਇਹਦੇ ਨਾਲ ਪਿਆਰ ਨਾਲ ਬੋਲਾਂ ਨਾ। ਚੱਲ ਨਿੱਕੀ ਜਿਹੜੀ ਆ ਉਹ ਇੰਨਾ ਤਾਂ ਹੈ ਨਾ, ਦੀਦੀ ਕਹਿ ਕੇ ਤੇ ਬੋਲਦੀ ਆ ਨਾ, ਪਿਆਰ ਨਾਲ ਤੇ ਬੋਲਦੀ, ਕੰਮ ਭਾਵੇਂ ਘੱਟ ਹੀ ਕਰਦੀ ਆ। ਇਹਨੂੰ ਤਾਂ ਬੋਲਣ ਦੀ ਅਕਲ ਹੀ ਭੁੱਲ ਗਈ ਆ। ਹੁਣ ਉੱਤੋਂ ਹੋਰ ਦਾਜ ਦੇ ਮਿਹਣੇ ਮਾਰਨ ਡੈ ਪਈ ਆ, ਹੈਂ, ਮਾਣ ਕਰਨ ਡੈ ਪਈ, ਮੇਰਾ ਬੁਲਟ ਆਇਆ, ਮੇਰਾ ਬੁਲਟ ਆਇਆ। ਹੈਂ, ਬੁਲਟ ਤੇ ਚੜ ਕੇ ਬੈਠੀ ਰਿਹਾ ਕਰ ਸਾਰਾ ਦਿਨ, ਇੱਥੇ ਚੜ ਕੇ ਚੱਲ ਜਾ ਕਰ ਗੋਲ ਗੱਪੇ ਖਾਣ, ਫਿਰ ਸਕੂਟਰੀ ਤੇ ਕੋ ਜਾਨੀ ਆ? ਕੋਈ ਨੀ, ਕਰਦੀ ਆ ਇਹਦਾ ਇਲਾਜ ਮੈਂ।
ਦੇਖਾਂ ਕਿੱਦਾਂ ਜ਼ਬਾਨ ਵਧੀ ਇਹਦੀ, ਮੇਰੇ ਵੱਲੋਂ ਹਟੀ ਆ, ਉਧਰ ਜਾ ਕੇ ਹੁਣ ਲੁੱਤੀ ਨਾਲ ਮੁੜਿਆ ਵੀ। ਇਹਦਾ ਨਾ ਦਿਮਾਗ ਹੀ ਨਹੀਂ ਆ। ਕੰਮ ਕਰਨ ਨੂੰ ਇਹਨੂੰ ਕਿਹਾ ਵਾ, ਉਹ ਨਹੀਂ ਇਹਦੇ ਕੋਲ ਹੁੰਦਾ। ਗਿੱਠ ਲੰਮੀ ਜ਼ਬਾਨ ਵਾ ਇਹਦੀ, ਕਿੱਦਾਂ ਗੱਲਾਂ ਕਰਦੀ ਆ। ਦਿਮਾਗ ਖਰਾਬ ਕਰਕੇ ਰੱਖ ਛੜਿਆ ਇਹਨਾਂ ਨੇ ਵੀ। ਕੀ ਹਾਲ ਨਹੀਂ ਉਹ ਜਨਾਨੀ ਦਾ ਵੀ।
ਉਹ ਚਾਚਾ, ਕੀ ਹੋ ਗਿਆ ਤੁਹਾਨੂੰ?
ਉਹ ਹੋਣਾ ਕੀ ਆ ਯਾਰ, ਉਹ ਚਾਚੀ ਤੇਰੀ ਨੇ ਦਿਮਾਗ ਖਰਾਬ ਕਰਕੇ ਰੱਖਿਆ ਵਾ ਕਿ ਹੋਣਾ ਕੀ।
ਹਾਂ। ਕੀ ਗੱਲ ਹੋ ਗਈ ਏਡਾ ਦਿਮਾਗ ਖਰਾਬ ਹੋਣਾ ਤੁਹਾਡਾ?
ਉਹ ਯਾਰ ਕੰਮ ਕਾਰ ਕੋਈ ਕਰਦੀ ਨਹੀਂ ਆ।
ਅੱਛਾ।
ਕੰਮ ਵੱਲੋਂ ਕਹਦੀ ਗਾੜੀਓਂ ਲੜਨ ਪੈਂਦੀ ਆ।
ਉਹ ਚੱਲ ਕੋਈ ਗੱਲ ਨਹੀਂ।
ਉਧਰੋਂ ਮੈਂ ਸਮਝਾਇਆ ਵਾ ਤੇ ਤੇਰੀ ਮੰਮੀ ਨੇ ਡੈ ਵੀ ਲੜਨ ਫੇਰ ਜਾ।
ਉਹ ਚੱਲ ਛੱਡੋ ਪਰਾਂ, ਇਹਨਾਂ ਦਾ ਤਾਂ ਕੰਮ ਹੀ ਇਹੋ ਆ।
ਆਹੋ ਯਾਰ, ਦਿਮਾਗ ਖਰਾਬ ਹੋ ਗਿਆ ਇਹਨਾਂ ਦੀਆਂ ਗੱਲਾਂ ਕਰ ਕਰਕੇ।
ਉਹ
ਚੱਲ ਛੱਡ ਉਹ ਗੱਲਾਂ, ਉਹ ਨਵੀਂ ਫਿਲਮ ਰਿਲੀਜ਼ ਹੋਈ ਅੱਜ, ਯਮਲਾ, ਰਾਜਵੀਰ ਜਵੰਦੇ ਦੀ।
ਅੱਛਾ। ਹਾਂਜੀ ਹਾਂਜੀ।
ਤੇ ਚੱਲੀਏ ਵੇਖਣ? ਤੇ ਇੱਥੇ ਤੇ ਇਹੀ ਕੁੱਤ ਕਲੇਸ਼ ਚੱਲਦਾ ਰਹਿਣਾ ਵਾ।
ਆਹ ਓਏ ਆਹ ਤਾਂ ਤੁਸੀਂ ਮੇਰੇ ਦਿਲ ਦੀ ਗੱਲ ਫੜ ਲਈ ਆ। ਉਹ ਮੈਂ ਮੁੰਡੇ ਯਾਰਾਂ ਦੋਸਤਾਂ ਨਾਲ ਸਲਾਹ ਕਰਨ ਡਿਆ ਅੱਗੇ ਫਿਲਮ ਵੇਖ ਕੇ ਆਈਏ, ਤੇ ਉਹ ਨਾ ਨੁੱਕਰ ਕਰਨ ਡੇ ਸੀਗੇ।
ਅੱਛਾ। ਠੀਕ ਆ।
ਆਹ ਤੇ ਤੁਸੀਂ ਨਾ ਬੜਾ ਵਧੀਆ ਕੀਤਾ, ਚੱਲੀਏ ਫਿਰ ਟਾਈਮ ਨਾਲ ਹੀ ਮੈਂ ਆਉਣਾ।
ਚੱਲੀਏ ਯਾਰ, ਇੱਥੇ ਨਾ ਦਿਮਾਗ ਖਰਾਬ ਹੋ ਗਿਆ ਵਾ ਗੱਲਾਂ ਸੁਣ ਸੁਣ ਕੇ।
ਓਏ ਆਹੋ, ਕੋਈ ਗੱਲ ਨਹੀਂ, ਉੱਥੇ ਜਾ ਕੇ ਨਾਲੇ ਘੜੀ ਬਹਿਨੇ ਖਲੋਨੇ, ਨਾਲੇ ਫਿਲਮ ਵੇਖ ਕੇ ਆਉਂਦੇ ਆ।
ਉਹ ਇਸੇ ਬਹਾਨੇ ਘਰੋਂ ਬਾਹਰ ਰਹਿ ਲਾਂਗੇ।
ਸਹੀ ਗੱਲ ਵਾ।
ਜਿੰਨਾ ਚਿਰ ਤੱਕ ਘਰ ਰਹੀਏ ਨਾ, ਇਹ ਕਲੇਸ਼ ਚੱਲਦਾ ਹੀ ਰਹਿਣਾ ਵਾ।
ਇੱਥੇ ਤੇ ਚਾਚਾ ਜੀ ਇਹੋ ਕੁਝ ਚੱਲਦਾ ਰਹਿਣਾ ਵਾ।
ਉਹ ਮੈਨੂੰ ਤਾਂ ਪਤਾ ਵਾ, ਇਸੇ ਕਰਕੇ ਮੈਂ ਕਹਿਣ ਡਿਆ ਵਾ।
ਹੁਣ ਦੇ ਗਏ, ਸ਼ਾਮਾਂ ਨੂੰ ਘਰ ਆਵਾਂਗੇ ਮੁੜ ਕੇ।
ਆਰਾਮ ਨਾਲ ਨਾਲੇ ਨਿਕਲਦੇ ਆ ਘਰੋਂ।
ਆਹੋ।
ਠੀਕ ਆ, ਚੱਲੀਏ ਟਾਈਮ ਨਾਲ, ਮੁੜ ਕੇ ਟਾਈਮ ਨਾਲ ਆਉਣ ਵਾਲੇ ਬਣਾਂਗੇ ਬਾਅਦ 'ਚ।
ਚੱਲੀਏ ਫਿਰ। ਆਹ ਚਲੋ ਠੀਕ ਆ ਫਿਰ, ਚਲੋ।
ਆਹ ਇਹਨਾਂ ਨੂੰ ਨਹੀਂ ਕਿਸੇ ਨੂੰ ਵੀ ਦੱਸਣਾ। ਅਸੀਂ ਕਹਿਣਾ ਮਾੜਾ ਜਿਹਾ ਕੰਮ ਚੱਲੇ ਆ।
ਨਾ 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 ਨਾ, ਚੁੱਪ ਚੁੱਪ ਚਪੀਤੇ ਚੱਲੀਏ ਅਰਮਾਨ ਨਾਲ।
ਇਹਨਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਕਹਿਣਾ ਤੁਹਾਡੇ ਕੋਲ ਪੈਸੇ ਕਿੱਥੋਂ ਆਏ।
ਸਹੀ ਗੱਲ ਆ, ਨਾਲੇ ਲੜਾਈ ਵੱਖਰੀ ਪੈਣੀ ਘਰ ਦੇ ਵਿੱਚ।
ਲੜਾਈ ਵੱਖਰੀ ਪੈਣੀ ਇਹਨਾਂ ਨੂੰ। ਆਹ ਇਹਨਾਂ ਨੇ ਕਹਿਣਾ ਸਾਡੇ ਘਰ ਕਲੇਸ਼ ਪਿਆ ਤੇ ਇਹਨਾਂ ਨੂੰ ਫਿਲਮਾਂ ਦੀ ਪਈ।
ਹੂੰ, ਚਲੋ ਚੱਲੀਏ।
ਤਾਂ ਮਗਰ ਚੱਲੀਏ ਆਰਾਮ ਨਾਲ।
ਉੱਠੋ ਹਾਂ, ਮੇਰੀ ਗੱਲ ਸੁਣੋ, ਸੌਂ ਨਾ ਜੇ।
ਹਾਂਜੀ, ਦੱਸੋ।
ਮੰਮੀ ਦਾ ਫੋਨ ਆਇਆ ਸੀ ਪਿੰਡੋਂ।
ਹਾਂ।
ਉਹ ਮੈਨੂੰ ਸੱਦਣ ਡਏ ਆ।
ਕੀ ਕਹਿੰਦੇ ਆ?
ਕਹਿਣਾ ਕੀ ਆ, ਕਹਿਣ ਡਏ ਵੀ ਭਾਬੀਆਂ ਤੇਰੀਆਂ ਨੂੰ ਕੱਪੜੇ ਬਣਾ ਕੇ ਦੇਣੇ ਆ।
ਅੱਛਾ।
ਤੇ ਤੂੰ ਆ ਤੇ ਨਾਲੇ ਤੂੰ ਉਹਨਾਂ ਨੂੰ ਬਣਾ ਕੇ ਦੇ ਜਾ ਤੇ ਨਾਲੇ ਆਪਣੇ ਬਣਾ ਕੇ ਲੈ ਜੀ। ਏਦਾਂ ਕਰੋ ਹਾਂ, ਤੁਸੀਂ ਮੇਰੇ ਨਾਲ ਚੱਲੋ, ਆਪਾਂ ਕੱਪੜੇ ਬਣਾ ਕੇ ਉਹਨਾਂ ਨੂੰ ਉੱਥੇ ਦੇ ਆਵਾਂਗੇ ਤੇ ਆਪ ਸਿੱਧੇ ਇੱਧਰ ਨੂੰ ਆ ਜਾਂਗੇ ਬਾਅਦ ਚ।
ਤੇ ਰਮਨ, ਮੇਰਾ ਤਾਂ ਹੈ ਨਹੀਂ ਉਹ ਟਾਈਮ, ਤੇ ਜੇ ਤੇਰਾ ਟਾਈਮ ਹੋਇਆ ਤੂੰ ਚੱਲ ਜਾ, ਤੇ ਤੈਨੂੰ ਮੈਂ ਡੱਕਦਾ ਨਹੀਂ।
ਹਾਂ, ਕਿੱਦਾਂ ਦੀ ਗੱਲ ਹੋਈ ਵੀ ਮੇਰਾ ਟਾਈਮ ਨਹੀਂਗਾ? ਮੈਂ ਬੱਸਾਂ ਦੇ ਵਿੱਚ ਕਿੱਥੇ ਧੱਕੇ ਖਾਂਦੀ ਫਿਰੂੰਗੀ? ਨਿੱਕੇ ਨਿੱਕੇ ਦਿਨ ਵਾ, ਤੁਸੀਂ ਮੇਰੇ ਨਾਲ ਜਾਓਗੇ ਤੇ ਸਿੱਧੇ ਜਾਵਾਂਗੇ ਤੇ ਸਿੱਧੇ ਆਪਣੇ ਘਰ ਆ ਜਾਂਗੇ।
ਤੇ ਉਹ ਤਾਂ ਤੇਰੀ ਗੱਲ ਠੀਕ ਆ, ਤੇ ਉਹਨਾਂ ਕਿਹੜਾ ਫੋਨ ਕੀਤਾ ਵੀ ਭਾਈ ਅੱਜ ਅਸੀਂ ਆਉਣਾ ਵਾ ਜਾਂ ਤੁਸੀਂ ਆਓ, ਕਿੱਦਾਂ ਕਰਨੀ ਆ ਲੀੜਾ ਕੱਪੜਾ?
ਤੇ ਮੰਮੀ ਨੇ ਮੈਨੂੰ ਕਰ ਤੇ ਦਿੱਤਾ, ਹੁਣ ਭਾਈਆਂ ਨੂੰ ਵੱਖਰਾ ਕਰਨਾ ਸੀ। ਤੁਸੀਂ ਤੇ ਟਿੰਡ 'ਚ ਕਾਨਾ ਪਾਇਆ ਹੁੰਦਾ ਵੀ ਤੈਨੂੰ ਭਾਵੇਂ ਫੋਨ ਨਾ ਆਵੇ, ਪਹਿਲਾਂ ਮੈਨੂੰ ਫੋਨ ਆਵੇ। ਅਗਲੇ ਨੇ ਆਪਣੀ ਧੀ ਨੂੰ ਕਰਨਾ ਵਾ।
ਨਹੀਂ, ਜੇ ਤੈਨੂੰ ਫੋਨ ਆਇਆ ਤਾਂ ਤੂੰ ਕਿਹੜਾ ਮੈਨੂੰ ਦੱਸਿਆ?
ਤੇ ਦੱਸਿਆ ਤਾਂ ਹੈਗਾ, ਦੱਸਣ ਤੇ ਆਈ ਆ, ਹੋਰ ਮੈਂ ਤੁਹਾਨੂੰ।
ਦੱਸਣ ਥੋੜਾ ਰਮਨ, ਜੇ ਮੰਮੀ ਦਾ ਫੋਨ ਆਇਆ ਨਾ ਤੇ ਤੂੰ ਚੱਲ ਜਾ, ਤੈਨੂੰ ਮੈਂ ਡੱਕਦਾ ਨਹੀਂ ਤੇ ਮੈਂ ਨਹੀਂ ਜਾਣਾ। ਬਾਕੀ ਇਹ ਗੱਲ ਈ ਓ, ਵਿਆਹ ਹੋਣ ਡਿਆ ਨਾ, ਆਪਣੇ ਚੰਗੇ ਚੰਗੇ ਸੂਟ ਬਣਾ ਲਿਆਈ ਦੋ ਚਾਰ।
ਉਹ ਤੇ ਮੈਂ ਬਣਾ ਹੀ ਲਿਆਉਂਗੀ, ਤਾਂ ਕਰਕੇ ਮੈਂ ਕਹਿਣ ਡਈ ਆ। ਮੁੜ ਕੇ ਕਹਿਣਾ ਵਾ ਆਹ ਨੀ ਚੰਗਾ ਤੇ ਆਹ ਨੀ ਚੰਗਾ। ਨਾਲ ਚੱਲ ਜਾਂਦੇ ਨਾ ਤੇ ਜਿੱਦਾਂ ਦੇ ਲੈਣੇ ਉਦਾਂ ਦੇ ਲੈ ਦਿੰਦੇ ਉਹ ਮੈਨੂੰ ਵੀ।
ਤੇ ਮੈਂ ਰਮਨ ਤੇਰੀ ਤੇ ਗੱਲ ਠੀਕ ਆ, ਪਰ ਜੇ ਹੁਣ ਤੈਨੂੰ ਮੈਂ ਸੂਟ ਲੈ ਲੈ ਕੇ ਦਿੱਤੇ ਪਸੰਦ ਏ, ਤੇ ਤੇਰੀਆਂ ਭਰਜਾਈਆਂ ਨਾਲ ਗੱਲਾਂ ਕਰਨਗੀਆਂ ਉੱਥੇ।
ਤੇ ਭਰਜਾਈਆਂ ਨੂੰ ਕਿਹੜਾ ਸੀ ਨਾਲ ਖੜਨਾ ਵਾ, ਉਹਨਾਂ ਘਰੇ ਹੀ ਰਹਿਣਾ ਵਾ। ਆਪਾਂ ਹੀ ਜਾਣਾ ਤਾਂ ਆਪਾਂ ਜਾ ਕੇ ਲਿਆ ਦੇਣੇ ਆ। ਜੇ ਭਰਜਾਈਆਂ ਇੰਨੀਆਂ ਕਰਤੂਤ ਦੀਆਂ ਮਾਲਕ ਹੋਣ ਨਾ ਤੇ ਕਹਿਣ ਵੀ ਮੰਮੀ ਨੂੰ ਨਾਲ ਚੱਲ, ਗੱਡੀ 'ਚ ਬਿਠਾ ਲੈਣ ਉਹਨੂੰ, ਨਾਲ ਜਾਣ ਤਿੰਨੇ ਜਾਣੀਆਂ ਆਪ, ਜਿੱਦਾਂ ਦੇ ਲੈਣੇ ਆ ਲੈ ਕੇ ਆਉਣ। ਉਹਨਾਂ ਨੂੰ ਤਾਂ ਕਿਤੇ ਨਖੱਤੀਆਂ ਨੂੰ ਭੋਰਾ ਅਕਲ ਨੀ, ਵਣੀ ਵਣੀ ਦੀ ਲੱਕੜੀ ਇਕੱਠੀ ਹੋਈ ਆ, ਲੜਦੀਆਂ ਫਿਰਦੀਆਂ, ਨਾ ਕਿਤੇ ਰੋਟੀ ਪਕਾਉਣੀ ਨਾ ਕਿਤੇ ਸਫਾਈ ਕਰਨੀ। ਮਾਤਾ ਤਾਂ ਕਿਤੇ ਅੱਕੀ ਪਈ ਆ ਉਹਨਾਂ ਤੋਂ।
ਅੱਕੀ ਪਈ ਆ ਤਾਂ ਉਹਨਾਂ ਨੂੰ ਅੱਡ ਕਰ ਦੇ।
ਅੱਡ ਕਿੱਦਾਂ ਕਰਦੇ?
ਹਾਂ।
ਇੱਕੋ ਤੇ ਘੋਰਨਾ ਵਾ, ਉਹਦੇ ਵਿੱਚ ਅੱਡ ਕਰਕੇ ਫੇਰ ਸਿਆਪਾ, ਉਹਨੇ ਕਹਿਣਾ ਮੇਰਾ ਸੌਦਾ ਵਰਤ ਲਿਆ ਤੇ ਉਹਨੇ ਕਹਿਣਾ ਮੇਰਾ ਸੌਦਾ ਵਰਤ ਲਿਆ।
ਚੱਲ ਇਹ ਵੀ ਤੇਰੀ ਗੱਲ ਮੈਂ ਮੰਨਦਾ, ਤੇ ਉਹਨਾਂ ਨੂੰ ਕੰਮ ਵੰਡ ਦੇ।
ਉਹ ਸਾਰੇ ਕੰਮ ਕਰ ਕਰਕੇ ਉਹਨੇ ਵੇਖੇ ਖਿਚੜੀ ਨੇ, ਉਹ ਨੀ ਕਿਸੇ ਪਾਸੇ ਵੀ ਲੱਗਦੀਆਂ।
ਉਹ ਜਾਗਾ ਐਵੇਂ ਗਲਤ ਕਹੀ ਜਾਨੀ ਸਾਰੇ ਟੱਬਰ ਨੂੰ ਤੂੰ।
ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣ ਡਈ ਆ ਕਿ ਤੁਸੀਂ ਨਾਲ ਚੱਲੋ, ਤੁਹਾਨੂੰ ਵੀ ਪਤਾ ਲੱਗ ਜੂ ਵੀ ਗਲਤ ਕੌਣ ਵਾ ਤੇ ਠੀਕ ਕੌਣ ਵਾ।
ਤੇ ਰਮਨ ਮੇਰਾ ਤਾਂ ਨਹੀਂ ਉਹ ਟਾਈਮ, ਮੈਂ ਨਾ ਜਾਣਾ ਹੀ ਆ, ਤੈਨੂੰ ਮੈਂ ਉੱਥੇ ਲਾ ਆਉਂਗਾ ਤੇ ਤੂੰ ਉੱਥੇ ਭਾਵੇਂ 2 ਦਿਨ ਲਾਈ।
ਤੁਸੀਂ ਲਾਉਣ ਵੀ ਨਾ ਜਾਇਓ ਮੈਨੂੰ, ਕੋਈ ਗੱਲ ਨਹੀਂ, ਮੈਂ ਬੱਸੇ ਬਹਿ ਕੇ ਚੱਲ ਜੂੰਗੀ। ਤੁਸੀਂ ਆਪਣੇ ਘਰ ਦੇ ਕੰਮ ਕਰਿਓ ਚੰਗਾ।
ਚੱਲ ਉਹ ਫੇਰ ਤੇਰੀ ਇੱਛਾ ਵਾ, ਉਹ ਤੇਰੀ ਮਰਜ਼ੀ ਆਪਣੀ।
ਮੈਂ ਜਦੋਂ ਜਾਣਾ ਹੁੰਦਾ ਨਾ, ਤੁਸੀਂ ਇਹੋ ਇੱਕ ਪੱਤ ਪਾਉਣਾ ਹੁੰਦਾ, ਮੇਰਾ ਟਾਈਮ ਨਹੀਂ, ਮੇਰਾ ਟਾਈਮ ਨਹੀਂ। ਹੋਰ ਜਦੋਂ ਆਪਣੇ ਭੈਣ ਭਰਾਵਾਂ ਦੇ ਜਾਂਦੇ ਉਦੋਂ ਟਾਈਮ ਤੁਹਾਡਾ ਕਿੱਥੋਂ ਹੁੰਦਾ?
ਨਹੀਂ, ਮੈਂ ਇੱਕ ਜਵਾਈ ਭਾਈ ਹੋ ਕੇ ਚੰਗਾ ਲੱਗਦਾ ਉਹਨਾਂ ਦੇ ਕੱਪੜੇ ਖਰੀਦਦਾ?
ਕੱਪੜੇ ਖਰੀਦਦਾ, ਜਦੋਂ ਉਹਨਾਂ ਕਿਹਾ ਵਾ ਤਾਂ ਤਾਂ ਹੀ ਜਾਣਾ ਸੀ।
ਕਿਹਾ ਵਾ ਤੈਨੂੰ ਕਿਹਾ ਤਾਂ ਤੂੰ ਚੱਲ ਜਾ ਫਿਰ।
ਚੱਲ ਨਹੀਂ ਨਾ ਜਾਣਾ ਤਾਂ ਠੀਕ ਆ, ਮੈਂ ਤੁਹਾਨੂੰ ਦੱਸਤਾ ਜੇ, ਮੈਂ ਸਵੇਰੇ ਜਾਣਾ ਜੇ ਬਸ।
ਜਾ ਚੱਲ ਜਾ।
ਕੋਈ ਨਹੀਂ, ਚੱਲ ਜੂੰਗੀ ਫਿਰ ਮੈਂ।
ਹਾਂ।
ਹਾਂ।
ਰਮਨ, ਤੈਨੂੰ ਮੈਂ ਡੱਕਦਾ ਨਹੀਂ, ਜਾ ਚੱਲ ਜਾ। ਤੇ ਜੇ ਭਰਜਾਈ ਆਪਣੀ ਕੋਈ ਬੇਇੱਜ਼ਤੀ ਕਰਾ ਕੇ ਮੁੜ ਕੇ ਆਣ ਕੇ ਮੇਰੇ ਕੰਨ ਖਾਦੇ ਨਾ ਵੀ ਆਹ ਕੰਮ ਇਦਾਂ ਹੋ ਗਿਆ, ਇਦਾਂ ਹੋ ਗਿਆ, ਤੇ ਫੇਰ ਵੇਖ ਲਈ ਤੂੰ ਤੇਰਾ ਬਣਦਾ ਕੀ ਹੈ।